ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ। ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਦਾ ਭਾਰਤ ਬੰਦ ਪੂਰੀ ਤਰ੍ਹਾਂ ਸਫਲ ਹੈ। ਮੈਂ ਧੰਨਵਾਦੀ ਹਾਂ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ, ਇੰਟਕ, ਐਟਕ, ਸੀਟੂ, ਬੈਂਕ EMPLOYEES ਤੇ ਜਿਹੜੇ ਇੰਡਸਟਰੀਅਲ ਵਰਕਰਸ ਨੇ। ਮੈਂ ਧੰਨਵਾਦੀ ਹਾਂ ਟਰਾਂਸਪੋਰਟ ਵਾਲਿਆਂ ਦਾ, ਪੰਜਾਬ ਰੋਡਵੇਜ਼, PRTC ਔਰ ਪ੍ਰਾਈਵੇਟ ਬੱਸਾਂ ਵਾਲਿਆਂ ਦਾ। ਮੈਂ ਧੰਨਵਾਦੀ ਹਾਂ ਹਰ ਉਸ ਵਰਗ ਦਾ ਜਿਨ੍ਹਾਂ ਨੇ ਸਾਡਾ ਇਸ ਅੰਦੋਲਨ ਵਿੱਚ ਸਾਥ ਦਿੱਤਾ। ਇਹ ਅੰਦੋਲਨ ਅੱਜ ਅਸਲ ਵਿੱਚ ਜੇ ਸਹੀ ਮਾਅਨੇ 'ਚ ਦੇਖੋ ਤਾਂ ਦੇਸ਼ ਨੂੰ ਠੀਕ ਲੀਹ ਤੇ ਲਿਆਉਣ ਵੱਲ ਮੋਦੀ ਸਰਕਾਰ ਨੂੰ ਇੱਕ ਚੇਤਾਵਨੀ ਹੈ। ਉਹ ਧਾਰਮਿਕ ਮੁੱਦਿਆਂ ਤੇ, ਜਾਤ ਪਾਤ ਦੇ ਮੁੱਦਿਆਂ ਤੇ ਜਾਂ ਰਾਮ ਮੰਦਿਰ ਦੇ ਮੁੱਦੇ ਤੇ ਲੋਕਾਂ ਦਾ ਧਿਆਨ ਭਟਕਾ ਕੇ ਅਗਲੀਆਂ ਚੋਣਾਂ ਲੜਨੀਆਂ ਚਾਹੁੰਦੇ ਨੇ। ਲੋਕਾਂ ਦੇ ਮੁੱਦੇ ਇਹ ਨਹੀਂ। ਲੋਕਾਂ ਦੇ ਘਰਾਂ 'ਚ ਗਰੀਬੀ ਹੈ, ਲੋਕਾਂ ਦੇ ਬੱਚੇ ਇੱਥੋਂ ਭੱਜੇ ਜਾ ਰਹੇ ਨੇ ਵਿਦੇਸ਼ਾਂ ਨੂੰ, ਉਹਨੂੰ ਭਵਿੱਖ ਨਜ਼ਰ ਨਹੀਂ ਆਉਂਦਾ, ਅਨਐਮਪਲੋਇਮੈਂਟ ਹੈ, ਇੱਥੇ ਨਸ਼ਿਆਂ ਦਾ ਮੁੱਦਾ ਹੈ। ਇੱਥੇ ਜਿਹੜੇ ਲੋਕਾਂ ਦੇ ਮੁੱਦੇ ਨੇ, ਆਰਥਿਕ ਮੁੱਦੇ ਨੇ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਹਾਈਲਾਈਟ ਕਰਨ ਦਾ ਇਹ ਪਹਿਲਾ ਉਪਰਾਲਾ ਹੈ ਔਰ ਅਸੀਂ ਅਗਲਾ ਪ੍ਰੋਗਰਾਮ 18 ਤਰੀਕ ਦੀ ਮੀਟਿੰਗ ਵਿੱਚ ਤੈਅ ਕਰਕੇ ਸਾਰੇ ਦੇਸ਼ ਲਈ ਫੇਰ ਅਗਲਾ ਪ੍ਰੋਗਰਾਮ ਦੇਵਾਂਗੇ। ਤੇ ਮੈਂ ਇੱਥੇ ਜਿਹੜੇ ਸਾਡੇ ਸਾਥੀ ਖੜੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਪੰਜਾਬ 'ਚ ਜਿਹੜੇ ਥਾਂ ਥਾਂ ਖੜੇ ਨੇ, ਅੱਜ ਡਿਊਟੀ ਦੇ ਰਹੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਦੁਕਾਨਦਾਰਾਂ ਨੇ, ਵਪਾਰੀਆਂ ਨੇ, ਆੜ੍ਹਤੀਆਂ ਨੇ, ਸਾਰੇ ਵਰਗਾਂ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਕਾਮਯਾਬੀ ਲਈ ਵਧਾਈ। ਔਰ ਮੈਨੂੰ ਯਕੀਨ ਹੈ ਹਰ ਹਾਲਤ ਵਿੱਚ ਅਸੀਂ ਮੋਦੀ ਨੂੰ ਮੋੜਾ ਪਾ ਸਕਾਂਗੇ।
ਰਾਜੇਵਾਲ ਸਾਹਿਬ, ਜਿਵੇਂ ਤੁਹਾਡਾ ਇਸ ਤੋਂ ਬਾਅਦ ਦਿੱਲੀ ਜਾਣ ਦਾ ਵੀ ਕੋਈ ਪ੍ਰੋਗਰਾਮ ਹੈ ਕਿ ਜਿਵੇਂ ਕਿ ਦੂਜੀਆਂ ਦੋ ਜਥੇਬੰਦੀਆਂ ਉੱਥੇ ਬੈਠੀਆਂ ਨੇ ਤੇ ਬਾਕੀ?
ਉਹ 18 ਤਰੀਕ ਦੀ ਮੀਟਿੰਗ ਸਾਰਾ ਕੁਝ ਜੋ ਤੈਅ ਹੋਏਗਾ ਦੱਸ।
ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਹੁਣ ਦੇ ਨਵੇਂ ਜਿਹੜੇ ਲੈ ਕੇ ਜਿਹੜੇ ਦੁਬਾਰਾ ਮੀਟਿੰਗਾਂ ਹੋ ਰਹੀਆਂ ਨੇ ਜੀ?
ਨਹੀਂ, ਉਹ ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਸਾਡੇ ਮੁੱਦਿਆਂ ਦਾ ਕੋਈ ਮਤਭੇਦ ਨਹੀਂ, ਤਕਰੀਬਨ ਉਹੀ ਸਾਡੀਆਂ ਮੰਗਾਂ ਨੇ ਜੋ ਉਹ ਲੜ ਰਹੇ ਨੇ ਤੇ ਅਸੀਂ ਉਹ ਤੋਂ ਕੋਈ ਅਲੱਗ ਨਹੀਂ।
ਕਿੱਥੇ ਕਿੱਥੇ ਹੋਇਆ ਜੀ ਸਾਰੇ ਪ੍ਰੋਟੈਸਟ, ਕਿੱਥੇ ਕਿੱਥੇ ਦੀਆਂ ਰਿਪੋਰਟਾਂ ਨੇ ਕੋਈ ਸਾਰੇ ਦੇ?
ਦੇਖੋ, ਇਹਨਾਂ ਨੇ ਸਾਡੇ ਬੰਦੇ ਜਿਹੜੇ ਸਾਡੇ ਆਗੂ ਸੀ ਬਿਹਾਰ ਵਿੱਚ, ਕੁਝ ਸਾਊਥ ਵਿੱਚ ਤੇ ਹਰਿਆਣੇ 'ਚ, ਮੱਧ ਪ੍ਰਦੇਸ਼ 'ਚ, ਉਹਨਾਂ ਨੂੰ ਘਰੋਂ ਘਰੀ ਨਜ਼ਰਬੰਦ ਕੀਤਾ ਅੱਜ। ਪਰ ਇਹਦੇ ਨਾਲ ਭਾਰਤ ਬੰਦ ਵਿੱਚ ਤੇ ਕੋਈ ਅਸਰ ਨਹੀਂ ਪਿਆ।
ਇਹਦਾ ਉਹ ਤੋਂ ਸਿਰਫ ਇਹ ਜ਼ਾਹਰ ਹੋਇਆ ਵੀ ਸਰਕਾਰ ਨੂੰ ਘਬਰਾਹਟ ਹੈ ਇਸ ਅੰਦੋਲਨ ਤੋਂ, ਉਹਨਾਂ ਨੂੰ ਕਸ਼ਟ ਹੋਇਆ। ਉਹ ਸਾਡਾ ਮੰਤਵ ਜਿਹੜਾ ਉਹ ਸਫਲ ਹੁੰਦਾ ਲੱਗਦਾ ਔਰ ਮੈਨੂੰ ਲੱਗਦਾ ਉਹਨਾਂ ਨੂੰ ਜੇ ਉਹ ਰਾਮ ਨੂੰ ਮੰਨਦੇ ਨੇ ਤਾਂ ਰਾਮ ਉਹਨਾਂ ਨੂੰ ਸੁੱਧ ਬੁੱਧੀ ਦਊ, ਉਹ ਲੋਕਾਂ ਦੇ ਮੁੱਦਿਆਂ ਵੱਲ ਧਿਆਨ ਦੇਣਗੇ। ਹੁਣ ਤੱਕ ਇਕੱਠੇ ਰਹੇ ਹਾਂ, ਅਨਫੋਰਚੂਨੇਟ ਪਹਿਲੂ ਹੈ ਵੀ ਦੋ ਸੱਜਣ ਅਲੱਗ ਚਲੇ ਗਏ, ਉਹਨਾਂ ਨੇ ਸ਼ੁਰੂ ਕਰ ਲਿਆ, ਪਹਿਲਾਂ ਕਰ ਲਿਆ, ਅਸੀਂ ਵੀ ਉਸ ਪਾਸੇ ਹੀ ਵਧ ਰਹੇ ਸੀ।
ਰਾਜੇਵਾਲ ਸਾਹਿਬ, ਇਹ ਨਹੀਂ ਲੱਗਦਾ ਜਿਵੇਂ ਕਿ ਉਹ ਗਾਹਾਂ ਗਾਹਾਂ ਮੀਟਿੰਗਾਂ ਪਾ ਰਹੇ ਨੇ, ਕਿਉਂਕਿ ਜਿਹੜਾ ਸਰਕਾਰ ਦਾ ਵੀ ਸਮਾਂ ਖਤਮ ਹੋਣ ਜਾ ਰਿਹਾ, ਚੋਣ ਜਾਬਤਾ ਵੀ ਲੱਗ ਜਾਊਗਾ, ਕੀ ਇਹ ਟਾਲਣ ਦੀ ਮਟੋਲਣ ਦੀ ਨੀਤੀ ਤਾਂ ਨਹੀਂ ਲੱਗਦੀ ਬਈ?
ਜੇ ਚੋਣ ਜਾਬਤਾ ਵੀ ਲੱਗ ਜੂ, ਤੁਹਾਡਾ ਕੀ ਖਿਆਲ ਵੀ ਕਿਸਾਨ ਅੰਦੋਲਨ ਇੱਕ ਦਿਨ ਵਿੱਚ ਮੁੱਕ ਗਿਆ? ਅਸੀਂ ਜਿਉਣ ਨਹੀਂ ਦਿੰਦੇ ਮੋਦੀ ਨੂੰ, ਐਡੀ ਗੱਲ ਨਹੀਂ ਹੈ, ਜਿੱਥੇ ਭੱਜਣਾ ਭੱਜ ਲੈ। ਇਹ ਅੰਦੋਲਨ ਹੁਣ ਸਾਰੇ ਦੇਸ਼ ਵਿੱਚ ਸਪੀਡ ਫੜ ਰਿਹਾ ਹੈ ਔਰ ਜੇ ਦੁਬਾਰਾ ਜਿੱਤ ਕੇ ਵੀ ਆ ਗਿਆ ਤਾਂ ਵੀ ਉਹਨੂੰ ਆਰਾਮ ਨਾਲ ਰਾਜ ਨਹੀਂ ਕਰਨ ਦਿੰਦੇ, ਹੁਣ ਇਹ ਚੱਲਦਾ ਰਹੂਗਾ। ਲੋਕਾਂ 'ਚ ਜਾਗਰੂਕਤਾ ਆਈ ਹੈ ਇਸ ਅੰਦੋਲਨ ਤੋਂ। ਦੋ ਗੱਲਾਂ ਹੋਈਆਂ। ਇੱਕ ਬੜੀ ਗੱਲ ਵੀ ਲੋਕਾਂ ਨੂੰ ਜ਼ਬਾਨ ਮਿਲ ਗਈ, ਲੋਕ ਬੋਲਣਾ ਸਿੱਖ ਗਏ, ਲੋਕ ਸਵਾਲ ਕਰਨਾ ਸਿੱਖ ਗਏ। ਦੂਜੀ, ਇਸ ਅੰਦੋਲਨ ਨੇ ਸਾਰੀ ਦੁਨੀਆ 'ਚ ਧਾਕ ਪਾਈ ਹੈ। ਮੈਂ ਹੁਣ ਜਾ ਰਿਹਾ, ਮੈਨੂੰ ਚੰਡੀਗੜ੍ਹ ਸੱਦਿਆ, ਕੁਝ ਪੱਤਰਕਾਰ ਬਾਹਰਲੇ ਦੇਸ਼ਾਂ ਤੋਂ ਆਏ ਨੇ, ਉਹ ਉੱਥੇ ਦੇ ਯੂਰਪ ਦੇ ਉਹਨਾਂ ਅੰਦੋਲਨਾਂ ਨੂੰ ਕਵਰ ਕਰਕੇ ਇੱਥੇ ਮੈਨੂੰ ਇੰਟਰਵਿਊ ਕਰਨ ਆਏ ਨੇ, ਮੈਂ ਉੱਥੇ ਚੱਲਿਆ। ਇਹਦਾ ਮਤਲਬ ਇਹ ਹੈ ਵੀ ਇਸ ਅੰਦੋਲਨ ਦੀ ਸਾਰੀ ਦੁਨੀਆ 'ਚ ਧਾਕ ਪਈ ਹੈ।
ਇੱਕ ਅੱਜ ਸ਼ਹੀਦ ਵੀ ਹੋਇਆ ਕਿਸਾਨ ਨੂੰ ਲੈ ਕੇ ਕਹਿਣਾ ਚਾਹੁੰਦੇ?
ਹਾਂਜੀ।
ਅੱਜ ਇੱਕ ਕਿਸਾਨ ਦੀ ਡੈਥ ਵੀ ਹੋਈ ਇੱਥੇ ਬਾਰਡਰ ਤੇ।
ਕਿੱਥੇ?
ਬਾਰਡਰ ਤੇ ਜੀ, ਜਿੱਥੇ
ਮੈਨੂੰ ਤੁਸੀਂ ਦੱਸ ਰਹੇ ਹੋ।
ਹਾਰਟ ਅਟੈਕ ਨਾਲ ਹੋਈ ਹੈ ਜੀ।
ਬਹੁਤ ਮੰਦਭਾਗੀ ਘਟਨਾ ਫਿਰ ਜੇ ਹਾਰਟ ਅਟੈਕ ਨਾਲ ਵੀ ਹੋਈ ਹੈ। ਹੈ ਤਾਂ ਕਿਸਾਨ ਸਾਡਾ ਸਾਥੀ ਹੈ, ਤੋ ਇਸ ਕਰਕੇ ਸਾਨੂੰ ਉਹਦੀ ਤਕਲੀਫ ਹੈ। ਬਹੁਤ ਮਿਹਰਬਾਨੀ।